ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦਹਿ ਤੇ ਬ੍ਰਾਹਮਣਾ।
ਇੱਕ ਬ੍ਰਾਹਮਣ ਆ ਗਿਆ, ਮਹਾਰਾਜ ਨੂੰ ਕਹਿਣ ਲੱਗਾ ਜੀ ਅਸੀਂ ਬ੍ਰਾਹਮਣ ਹੁੰਦੇ ਹਾਂ। ਤਾਂ ਸਤਿਗੁਰੂ ਜੀ ਕਹਿੰਦੇ ਹਨ,
ਬ੍ਰਹਮ ਬਿੰਦਹਿ ਤੇ ਬ੍ਰਾਹਮਣਾ,
ਮਹਾਰਾਜ ਸਾਹਿਬ ਕਹਿੰਦੇ ਨੇ ਬੇਣੀ ਆਦਿਕ ਬ੍ਰਾਹਮਣ ਜਿਹੜੇ ਮਹਾਰਾਜ ਦੇ ਪਾਸ ਆ ਕੇ ਸਿੱਖ ਹੋ ਗਏ ਸੀ। ਮਹਾਰਾਜ ਕਹਿੰਦੇ ਹਨ ਜਿਹੜਾ ਭਾਈ ਬ੍ਰਹਮ ਅਕਾਲ ਪੁਰਖ ਨੂੰ ਬਿੰਦੇ ਜਾਣ ਲਵੇ ਤੇ ਬ੍ਰਾਹਮਣ ਉਹ ਬ੍ਰਾਹਮਣ ਹੁੰਦਾ ਹੈ। ਜਿਹੜਾ ਬ੍ਰਹਮ ਨੂੰ ਜਾਣੇ ਨਾ, ਐਵੇਂ ਜਾਤੀ ਅਭਿਮਾਨ 'ਚ ਪਿਆ ਰਹੇ। ਕੌਰੇ ਬਾਹਮਣ ਪੰਡਤ, ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਜੋ ਬ੍ਰਹਮ ਨੂੰ ਜਾਣੇ, ਇਵੇਂ ਇਹਨਾਂ ਦੇ ਸੂਤਰਾਂ ਵਿੱਚ ਲਿਖਿਆ ਹੋਇਆ, ਜਨਮ ਜਾਤ ਸੂਦਰਾ ਸੰਸਕਾਰੇ ਦਜੋਤਮਾ, ਵੇਦ ਪਾਠੀ ਭਵੇਦ ਵਿਪਰਾ, ਬ੍ਰਹਮ ਜਨੰਤੀ ਤੀ ਬ੍ਰਾਹਮਣਾ। ਇਸ ਪ੍ਰਕਾਰ ਦੇ ਲੇਖ ਲਿਖੇ ਹੋਏ ਹਨ ਸਿਮਰਤੀਆਂ 'ਚ ਵੀ। ਸੋ ਹਜ਼ੂਰ ਕਹਿੰਦੇ ਹਨ ਜੋ ਬ੍ਰਹਮ ਨੂੰ ਜਾਣੇ, ਜਾਣਨਾ ਕੀ ਹੈ? ਜਿਹੜਾ ਉਸਦੇ ਧਿਆਨ ਵਿੱਚ ਹਰ ਵਕਤ ਜੁੜਿਆ ਰਹੇ, ਲਿਵ ਲਾ ਕੇ ਉਹਦੇ ਰੂਪ ਵਿੱਚ ਲੀਨ ਹੋ ਜੇ, ਉਹ ਬ੍ਰਾਹਮਣ ਹੁੰਦਾ ਹੈ।
ਜੇ ਚੱਲਹਿ ਸਤਿਗੁਰ ਭਾਇ।
ਬ੍ਰਹਮ ਨੂੰ ਮਹਾਰਾਜ ਕੌਣ ਜਾਣਦੇ ਆ? ਕਹਿੰਦੇ ਆਪੋ ਨਹੀਂ ਜਾਣਿਆ ਜਾਂਦਾ, ਘਾਟ ਨਾ ਕਿਨੀ ਕਹਾਇਆ, ਸਭ ਕਹਤੇ ਹੈ ਪਾਇਆ। ਜਿਹੜੇ ਚੱਲਦੇ ਆ ਗੁਰੂ ਸਾਹਿਬ ਦੇ ਅਨੁਸਾਰ ਹੋ ਕੇ, ਆਪਣੀ ਮੱਤ ਛੱਡ ਦਿੱਤੀ ਹੈ ਜਿਨ੍ਹਾਂ ਨੇ। ਜਿਵੇਂ ਗੁਰੂ ਸਾਹਿਬ ਜੀ ਨੇ ਸਿੱਖਾਂ ਨੂੰ ਪੰਜ ਕਕਾਰ ਦੀ ਆਗਿਆ ਦਿੱਤੀ ਹੈ, ਸਿੱਖੀ ਨਿਸ਼ਾਨੇ ਅਸਤ ਪੰਜ ਕਾਫ, ਹਰਗਿਜ਼ ਨਾ ਵਾਸਦ ਅਜੀ ਪੰਜ ਮੁਆਫ। ਸਿੱਖੀ ਦੇ ਨਿਸ਼ਾਨ ਪੰਜ ਕਕਾਰ ਹੈ। ਜੇ ਕੋਈ ਸਾਥੋਂ ਮੁਆਫ ਕਰਾਉਣਾ ਚਾਹੇ ਕਿ ਮਹਾਰਾਜ ਕੱਛ ਨਹੀਂ ਮੈਂ ਰੱਖ ਸਕਣੀ ਹੁਣ, ਤੇ ਮੈਂ ਕੇਸ ਨਹੀਂ ਰੱਖ ਸਕੂੰ, ਕੜਾ ਨਹੀਂ ਰੱਖ ਸਕੂੰਗਾ, ਕਿਰਪਾਨ ਨਹੀਂ ਰੱਖ ਸਕੂੰਗਾ, ਕੰਘਾ ਨਹੀਂ ਰੱਖ ਸਕੂੰ। ਮਹਾਰਾਜ ਕਹਿੰਦੇ ਹਰਗਿਜ਼ ਨਾ ਵਾਸਦ ਅਜੀ ਪੰਜ ਮੁਆਫ, ਅਜੀ ਇਹਨਾਂ ਤੋਂ ਕਦੇ ਵੀ ਅਸੀਂ ਮੁਆਫੀ ਨਹੀਂ ਦੇ ਸਕਦੇ ਪੰਜਾਂ ਕਕਾਰਾਂ ਤੋਂ। ਕੋਈ ਆਦਮੀ ਮੁਆਫ ਕਰਾ ਕੇ ਸਿੱਖ ਨਹੀਂ ਕਹਾ ਸਕਦਾ। ਇਹ ਨਿਯਮ ਬਣਾਇਆ ਮਹਾਰਾਜ ਸਾਹਿਬ ਨੇ, ਜਿਸ ਨੂੰ ਸਿੱਖ ਰਹਿਣਾ ਹੈ ਗੁਰੂ ਸਾਹਿਬ ਦਾ, ਉਹ ਪੰਜਾਂ ਕਕਾਰਾਂ ਦੀ ਰਹਿਤ ਰੱਖੇ।
ਜੇ ਚੱਲਹਿ
ਇਉਂ ਸਤਿਗੁਰਾਂ ਦੇ ਅਨੁਸਾਰ ਹੋ ਕੇ ਚੱਲਣਾ ਹੈ।
ਜਿਨ ਕੈ ਹਿਰਦੈ ਹਰ ਵਸੈ,
ਜਿਨ੍ਹਾਂ ਦੇ ਹਿਰਦੇ 'ਚ ਹਰੀ ਅਕਾਲ ਪੁਰਖ ਵਸਦਾ ਹੈ,
ਹਉਮੈ ਰੋਗ ਗਵਾਏ।
ਉਹਨਾਂ ਦੇ ਅੰਦਰੋਂ ਜਿਹੜੀ ਹਉਮੈ ਵੀ ਮੇਰਾ ਮੈਨੂੰ ਕੀ ਲੱਗ ਚੱਲਿਆ, ਆਪਦੀ ਮੌਤ 'ਚ ਹੀ ਸੁਤੰਤਰ ਹੋ ਜਾਣਾ, ਚਾਰ ਆਦਮੀ ਆਖੇ ਲੱਗਣ ਲੱਗ ਜਾਣੇ, ਖਾਨੀ ਕੀ ਬਣ ਬੈਠਦਾ। ਇਸ ਤਰ੍ਹਾਂ ਨਹੀਂ ਭਾਈ ਮਹਾਰਾਜ ਹਉਮੈ ਨੂੰ ਸੱਚੇ ਪਾਤਸ਼ਾਹ ਕਹਿੰਦੇ ਹੈ, ਜਿਨ੍ਹਾਂ ਦੇ ਹਿਰਦੇ 'ਚ ਵਾਹਿਗੁਰੂ ਦਾ ਨਾਮ ਵਸਦਾ ਹੈ, ਉਹਨਾਂ ਦਾ ਹਉਮੈ ਦਾ ਰੋਗ ਮਹਾਰਾਜ ਸਾਹਿਬ ਗਵਾ ਦਿੰਦੇ ਹਨ, ਉਹ ਭਾਣੇ ਚੱਲਣ ਵਾਲੇ ਹੋ ਜਾਂਦੇ ਹਨ।
ਗੁਣ ਰਵਹਿ ਗੁਣ ਸੰਗ੍ਰਹਿ,
ਉਹ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਨ ਕਰਦੇ ਹਰ ਵਕਤ ਰਸਨਾ ਕਰਕੇ ਵੀ, ਹਿਰਦੇ 'ਚ ਵੀ ਗੁਣਾਂ ਨੂੰ ਸੰਗ੍ਰਹਿ ਇਕੱਤਰ ਕਰਦੇ ਹਨ, ਧਾਰਨ ਕਰਦੇ ਹਨ।
ਜੋਤੀ ਜੋਤ ਮਿਲਾਏ।
ਉਹਨਾਂ ਦੀ ਜੋਤੀ ਜਿਹੜੀ ਹੈ ਪਰਤਕ ਜੋਤ ਬੁੱਧੀ, ਉਹ ਜੋਤੀ ਸਰੂਪ ਆਪ ਦੇ ਵਿੱਚ ਮੇਲ ਲੈਂਦਾ ਹੈ।
ਇਸ ਜੁਗ ਮਹਿ ਵਿਰਲੇ ਬ੍ਰਾਹਮਣ,
ਇਸ ਜੱਗ ਦੇ ਵਿੱਚ, ਕਲਯੁਗ ਦੇ ਵਿੱਚ ਕੋਈ ਕੋਈ ਬਿਰਲੇ ਹੀ ਹੈ ਭਾਈ ਬ੍ਰਾਹਮਣ ਜਿਹੜੇ ਹਨ,
ਬ੍ਰਹਮ ਬਿੰਦਹਿ ਚਿਤ ਲਾਏ।
ਜਿਹੜੇ ਚਿੱਤ ਨੂੰ ਲਾ ਕੇ ਬ੍ਰਹਮ ਨੂੰ ਜਾਣਦੇ ਹਨ। ਨਹੀਂ ਤਾਂ ਭੇਖੀ ਮਨੂ ਸਿਮਰਤੀ 'ਚ ਬਿੱਲਾ ਬ੍ਰਾਹਮਣ, ਇਸੇ ਪ੍ਰਕਾਰ ਗਿੱਦੜ ਬ੍ਰਾਹਮਣ, 8 ਤਰ੍ਹਾਂ ਦੇ ਬ੍ਰਾਹਮਣ ਹੀ ਬ੍ਰਾਹਮਣ ਦੱਸੇ ਮਨੂ ਸਿਮਰਤੀ ਵਾਲੇ ਨੇ। ਮਹਾਰਾਜ ਕਹਿੰਦੇ ਕੋਈ ਬਿਰਲਾ ਹੀ ਬ੍ਰਾਹਮਣ ਹੈ ਜਿਹੜਾ ਚਿੱਤ ਦੀ ਬਿਰਤੀ ਨੂੰ ਲਾ ਕੇ ਬ੍ਰਹਮ ਨੂੰ ਬਿੰਦਾ ਜਾਣ ਲਵੇ।
ਬ੍ਰਹਮ ਬਿੰਦਹਿ ਚਿਤ ਲਾਏ। ਨਾਨਕ ਜਿਨ ਕੋ ਨਦਰ ਕਰੇ ਹਰ ਸੱਚਾ,
ਸਤਿਗੁਰੂ ਜਿਨ੍ਹਾਂ ਦੇ ਤਾਂ ਹੀ ਹਰੀ ਸੱਚਾ ਅਕਾਲ ਪੁਰਖ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਸਾਹਿਬ ਫਰਮਾਉਂਦੇ ਹਨ।
ਸੇ ਨਾਮ ਰਹੇ ਲਿਵ ਲਾਏ।
ਉਹ ਭਾਈ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਲਾ ਕੇ ਰਹਿੰਦੇ, ਧੰਨਤਾ ਦੇ ਯੋਗ ਹੈ ਉਹ ਪੁਰਖ।
ਮਹੱਲਾ ਤੀਜਾ। ਸਤਿਗੁਰ ਕੀ ਸੇਵ ਨਾ ਕੀਤੀਆ,
ਜਿਨ੍ਹਾਂ ਨੂੰ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਟਹਿਲ ਨਹੀਂ ਕੀਤੀ, ਆਗਿਆ ਨਹੀਂ ਮੰਨੀ,
ਸ਼ਬਦ ਨਾ ਲੱਗੂ ਭਾਉ।
ਉਹਨਾਂ ਦਾ ਸ਼ਬਦ 'ਚ ਪ੍ਰੇਮ ਨਹੀਂ ਲੱਗਾ, ਭਾਵੇਂ ਕਿੰਨੇ ਯਤਨ ਕਰਦੇ, ਮਿਹਨਤ ਕਰਦੇ ਹੈ। ਜਿਨ੍ਹਾਂ ਨੇ ਸਤਿਗੁਰੂ ਦੇ ਘਰ ਦੀ ਸੇਵਾ ਕੀਤੀ, ਉਹਨਾਂ ਨੂੰ ਸ਼ਬਦ ਦੀ ਕਮਾਈ ਦਾ ਪ੍ਰੇਮ ਲੱਗਾ ਹੈ।
ਹਉਮੈ ਰੋਗ ਕਮਾਵਣਾ,
ਇਹ ਭਾਈ ਜੇ ਸ਼ਬਦ ਦਾ ਪ੍ਰੇਮ ਨਾ ਲੱਗੇ, ਜਿੰਨਾ ਕੰਮ ਕਰਦਾ ਉਹ ਸਾਰਾ ਹਉਮੈ ਦਾ ਰੋਗ ਹੀ ਚਿੰਬੜਦਾ ਹੈ। ਇਹ ਹਉਮੈ ਦੇ ਰੋਗ 'ਚ ਕਮਾਈ ਨੂੰ ਕਮਾਉਣਾ ਕਰਦੇ ਹਨ ਜੀਵ।
ਅਤ ਦੀਰਘ ਬਹੁ ਸੁਆਉ।
ਬੜਾ ਦੀਰਘ ਲੰਮਾ ਸੁਆਹ ਪ੍ਰਯੋਜਨ ਬਣਿਆ ਹੋਇਆ ਹੈ। ਕੁਛ ਕਦੇ ਕਿਸੇ ਪ੍ਰਯੋਜਨ 'ਚ ਕਿਸੇ ਮਤਲਬ 'ਚ ਲੱਗਾ ਰਹਿੰਦਾ ਹੈ, ਕਦੇ ਕਿਸੇ ਮਤਲਬ 'ਚ ਲੱਗਾ ਰਹਿੰਦਾ ਹੈ।
ਮਨ ਹਠ ਕਰਮ ਕਮਾਵਣੇ,
ਜਿਹੜੇ ਕਰਮ ਕਮਾਉਂਦਾ, ਮਨ ਦੇ ਹਠ ਨਾਲ ਕਰਮਾਂ ਨੂੰ ਕਮਾਉਂਦੇ ਹਨ ਜੀਵ।
ਫਿਰ ਫਿਰ ਜੋਨੀ ਪਾਏ।
ਉਹਨਾਂ ਕਰਮ ਹਠਾਂ ਦੇ ਨਾਲ ਕੀਤਿਆਂ ਦਾ ਫਲ ਭੋਗਣਾ ਪੈਂਦਾ ਹੈ, ਮੁੜ ਮੁੜ ਕੇ ਜੂਨਾਂ 'ਚ ਪਾਏ ਜਾਂਦੇ ਹਨ।
ਗੁਰਮੁਖ ਜਨਮ ਸਫਲ ਹੈ,
ਜਿਹੜੇ ਗੁਰਮੁਖ ਬਣੇ ਆ ਗੁਰਾਂ ਦੁਆਰਾ, ਉਹਨਾਂ ਦਾ ਜਨਮ ਪਈ ਸਫਲਾ ਹੈ।
ਜਿਸ ਨੂੰ ਆਪੇ ਲਏ ਮਿਲਾਏ।
ਜਿਨ੍ਹਾਂ ਨੂੰ ਮੇਰਾ ਵਾਹਿਗੁਰੂ ਆਪ ਆਪ ਦੇ ਨਾਮ ਵਿੱਚ, ਨਾਮ ਦੁਆਰਾ ਸਰੂਪ ਵਿੱਚ ਮੇਲ ਲੈਂਦਾ ਹੈ।
ਨਾਨਕ ਨਦਰੀ ਨਦਰ ਕਰੇ,
ਜਿਨ੍ਹਾਂ ਤੇ ਨਜ਼ਰੀ ਸਤਿਗੁਰੂ ਗਿਆਨ ਦ੍ਰਿਸ਼ਟੀ ਵਾਲੇ ਕਿਰਪਾ ਦ੍ਰਿਸ਼ਟੀ ਕਰ ਦਿੰਦੇ ਹੈ, ਨਜ਼ਰੀ ਗਿਆਨੀ ਸਤਿਗੁਰੂ ਗਿਆਨ ਦੀ ਨਜ਼ਰ ਕਰ ਦਿੰਦੇ ਹਨ।
ਤਾਂ ਨਾਮ ਧਨ ਪੱਲੇ ਪਾਏ।
ਜਿਨ੍ਹਾਂ ਤੇ ਨਜ਼ਰੀ ਅਕਾਲ ਪੁਰਖ ਕਿਰਪਾ ਦ੍ਰਿਸ਼ਟੀ ਕਰੇ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਕਿਰਪਾ ਦ੍ਰਿਸ਼ਟੀ ਕਰਦੇ ਹੈ, ਤਾਂ ਨਾਮ ਰੂਪੀ ਧਨ ਉਹਨਾਂ ਦੇ ਹਿਰਦੇ ਰੂਪੀ ਪੱਲੇ 'ਚ ਪ੍ਰਾਪਤ ਹੁੰਦਾ ਹੈ।
ਪੌੜੀ। ਸਭ ਵਡਿਆਈਆਂ ਹਰ ਨਾਮ ਵਿੱਚ,
ਹੇ ਗੁਰਸਿੱਖੋ, ਸਾਰੀਆਂ ਵਡਿਆਈਆਂ ਮਹਾਰਾਜ ਦੇ ਨਾਮ ਜਪਣ ਵਿੱਚ ਹੀ ਹਨ।
ਹਰ ਗੁਰਮੁਖ ਧਿਆਈਐ,
ਹਰੀ ਦਾ ਨਾਮ ਗੁਰਮੁਖ ਬਣ ਕੇ ਧਿਆਉਣਾ ਕਰੀਏ। ਮਨਮੁਖ ਹਰ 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 ਕਰ ਸਕੇ ਮੈਲ ਨਾ ਸਕੀ ਧੋਏ। ਮਨਮੁਖ ਹਰ ਹਰ ਕਰਨ ਵਾਲਿਆਂ ਦੀ ਮੈਲ ਨਹੀਂ ਧੋਤੀ ਜਾਂਦੀ। ਗੁਰਮੁਖ ਬਣ ਕੇ ਜਿਹਨੀ ਗੁਰਮੁਖ ਨਾਮ ਧਿਆਇਆ, ਤਿਨ ਫਿਰ ਵਿਘਨ ਨਾ ਹੋਈ RAM ਰਾਜੇ। ਗੁਰੂ ਸਾਹਿਬ ਦੇ ਅਨੁਸਾਰ ਬਣ ਕੇ ਜੀਵਨ ਬਣਾ ਕੇ ਤੇ ਪਰਮੇਸ਼ਰ ਦੇ ਨਾਮ ਨੂੰ,
ਹਰ ਗੁਰਮੁਖ ਧਿਆਈਐ।
ਹਰੀ ਦੇ ਨਾਮ ਨੂੰ ਗੁਰਮੁਖ ਬਣ ਕੇ ਧਿਆਉਣਾ ਕਰੀਏ, ਮਨਮੁਖਤਾਈ ਆਪਦੀ ਛੱਡੀਏ।
ਜੇ ਵਸਤ ਮੰਗੀਐ ਸਾਈ ਪਾਈਐ,
ਫਿਰ ਜਿਹੜੀ ਵਸਤੂ ਧਰਮ, ਅਰਥ, ਕਾਮ, ਮੋਖ ਜੋ ਵੀ ਮੰਗੀਏ, ਉਹੀ ਦਾਤ ਸਤਿਗੁਰਾਂ ਦੇ ਪਾਸੋਂ ਪਾ ਲਈਦੀ ਹੈ।
ਜੇ ਨਾਮ ਚਿਤ ਲਾਈਐ।
ਪਰ ਕੀ ਨਾਮ ਭੁਲਾ ਕੇ ਨਹੀਂ, ਜੇ ਮਹਾਰਾਜ ਦੇ ਨਾਮ ਵਿੱਚ ਚਿੱਤ ਨੂੰ ਲਾ ਰੱਖੀਏ ਹਰ ਵਕਤ, ਫਿਰ ਜੋ ਜੋ ਪਦਾਰਥ ਦੀ ਲੋੜ ਆ ਉਹ ਪਾ ਲਈਦੀ ਹੈ।
ਗੋਝ ਗਲ ਜੀ ਕੀ ਕੀਚੈ ਸਤਿਗੁਰੂ ਪਾਸ,
ਗੁਪਤ ਗੱਲ ਹੈ ਨਾ ਕਾਮ ਨਹੀਂ ਮਿਟਦਾ, ਗੁਪਤ ਗੱਲ ਹੈ ਨਾ ਕ੍ਰੋਧ ਨਹੀਂ ਮਿਟਦਾ, ਗੁਪਤ ਗੱਲ ਹੈ ਨਾ ਅਗਿਆਨ ਨਹੀਂ ਮਿਟਦਾ, ਗੁਪਤ ਗੱਲ ਹੈ ਨਾ ਮੋਹ ਨਹੀਂ ਟੁੱਟਦਾ, ਗੁਪਤ ਗੱਲ ਹੈ ਕਿ ਹੰਕਾਰ ਨਹੀਂ ਟੁੱਟਦਾ। ਇਹ ਗੁਪਤ ਗੱਲ ਹੈ, ਗੁੱਝ ਗੱਲ ਹੈ, ਦੱਸੀ ਨਹੀਂ ਜਾਂਦੀ ਆਪਦੀ ਕਿਸੇ ਨੂੰ। ਇਹ ਸਤਿਗੁਰਾਂ ਦੇ ਪਾਸ ਬੇਨਤੀ ਕਰੀਏ
ਤਾਂ ਸਰਬ ਸੁਖ ਪਾਈਐ।
ਤਾਂ ਸਾਰੇ ਦੁੱਖ ਮਿਟ ਜਾਂਦੇ ਵਿਕਾਰਾਂ ਦੇ, ਸਾਰੇ ਸੁੱਖ ਪਾ ਲਈਦੇ ਹਨ।
ਗੁਰ ਪੂਰਾ ਹਰ ਉਪਦੇਸ਼ ਦੇ,
ਪੂਰਨ ਸਤਿਗੁਰੂ ਅਕਾਲ ਪੁਰਖ ਦਾ ਉਪਦੇਸ਼ ਬਖਸ਼ ਦਿੰਦੇ ਹਨ।
ਸਭ ਭੁਖ ਲਹਿ ਜਾਈਐ।
ਸਾਰੀਆਂ ਆਸਾ ਰੂਪੀ ਭੁੱਖਾਂ ਮਹਾਰਾਜ ਦੀ ਕਿਰਪਾ ਕਰਕੇ ਲਹਿ ਜਾਂਦੀਆਂ ਹਨ।
ਜਿਸ ਪੂਰਬ ਹੋਵੈ ਲਿਖਿਆ,
ਜਿਸ ਦੇ ਪੂਰਵ ਜਨਮਾਂ 'ਚ ਪੁੰਨ ਕੀਤੇ ਹੋਏ ਆ, ਈਸ਼ਵਰ ਨੇ ਪ੍ਰੇਰੇ ਹੋਏ ਨੇ, ਨਿਸ਼ਕਾਮ ਕਰਮ ਕਰਕੇ ਲਿਖ ਦਿੱਤਾ ਹੈ।
ਸੋ ਹਰ ਗੁਣ ਗਾਈਐ,
ਉਹ ਭਾਈ ਇਹ ਜਨਮ 'ਚ ਮਹਾਰਾਜ ਦੇ ਗੁਣਾਂ ਨੂੰ ਗਾਉਂਦੇ ਆ, ਤਾਂਹੀਏ ਨਹੀਂ ਸਾਰੇ ਪ੍ਰਵਿਰਤੀ 'ਚ ਪਏ ਹੋਏ ਆ, ਲੱਗਦੇ ਨਹੀਂ ਇਹ Simran 'ਚ। ਕਿਉਂ ਇਹ ਮਹਾਰਾਜ ਸਾਹਿਬ ਦੇ ਪੂਰਬਲੇ ਲਿਖਤ ਅਨੁਸਾਰ ਹੀ ਇਹ ਫਲ ਪ੍ਰਾਪਤ ਹੁੰਦਾ ਹੈ। ਜਿਨ੍ਹਾਂ ਨੂੰ ਪੂਰਬ ਜਨਮ ਕਾਲ ਤੋਂ ਲਾ ਕੇ, ਬਾਲਕ ਅਵਸਥਾ ਤੋਂ ਲਾ ਕੇ ਕਰਮ ਆਪਦੇ ਅੰਦਰ ਜੀਵਨ ਦੇ ਬਣਾਉਣ ਦੇ ਕਰ ਲਏ ਸਤਿਗੁਰੂ ਦੀ ਸੰਗਤ ਕਰਕੇ, ਉਹ ਹਰੀ ਦੇ ਗੁਣਾਂ ਨੂੰ ਸਾਰੀ ਜ਼ਿੰਦਗੀ ਭਰ ਗਾਉਂਦੇ ਤੇ ਨਿਹਾਲ ਹੁੰਦੇ ਹਨ।
ਸੋ ਹਰ ਗੁਣ ਗਾਈਐ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਖਾਲੀ ਕੋ ਨਹੀਂ,
ਬਈ ਗੁਰੂ ਸਾਹਿਬ ਦੇ ਜਿਹੜਾ ਸ਼ਰਨ ਆ ਜੇ ਖਾਲੀ ਨਹੀਂ ਕੋਈ ਰਹਿ ਸਕਦਾ, ਸਭ ਨਿਹਾਲ ਹੋ ਜਾਂਦੇ ਹਨ ਗੁਰੂ ਸਾਹਿਬ ਦੀ ਸ਼ਰਨ ਆ ਕੇ। ਤਾਂ ਇਹ ਮੇਰੇ ਪ੍ਰਭੂ ਦੇ ਮੇਲ 'ਚ ਵੀ ਸਤਿਗੁਰੂ ਤਾਂ ਮਿਲਾ ਦਿੰਦੇ ਆ, ਤੇ ਖਾਲੀ ਇਸ ਨੂੰ ਕੀ ਰਹਿਣਾ ਸੀ ਮਹਾਰਾਜ ਦੇ ਕੋਲੋਂ?
ਮੇਰਾ ਪ੍ਰਭ ਮੇਲ ਮਿਲਾਏ। ਸਤਿਗੁਰ ਕਾ ਦਰਸ਼ਨ
ਹੋਰ ਤਾਂ ਪਦਾਰਥਾਂ ਵੱਲੋਂ ਕੀ ਖਾਲੀ ਰਹਿਣਾ ਸੀ ਕਿਸੇ ਨੇ?
ਸਤਿਗੁਰ ਕਾ ਦਰਸ਼ਨ ਸਫਲ ਹੈ,
ਗੁਰੂ ਸਾਹਿਬ ਦਾ ਜਿਹੜਾ ਦਰਸ਼ਨ ਪੰਥ ਹੈ ਨਾ, ਇਹ ਵੀ ਸਹਿਤ ਗਿਆਨ ਫਲਦੇ ਹੈ। ਗੁਰੂ ਸਾਹਿਬ ਦਾ ਦਰਸ਼ਨ ਕਰਨਾ ਵੀ ਸਫਲਾ ਹੈ।
ਜਿਹਾ ਕੋ ਇੱਛੇ ਤੇਹਾ ਫਲ ਪਾਏ।
ਜਿਹੀ ਜੀ ਕੋਈ ਇੱਛਾ ਕਰਕੇ ਆਵੇ ਉਹ ਜਿਹਾ ਫਲ ਪ੍ਰਾਪਤ ਹੁੰਦਾ। ਕਈ ਚੋਰ ਚੋਰੀ ਵਾਸਤੇ ਸੁੱਖਦੇ ਰਹਿੰਦੇ ਹੈ, ਅਤੇ ਕੋਈ ਠੱਗ ਠੱਗੀ ਵਾਸਤੇ ਸੁੱਖਦੇ ਹੈ, ਪਰ ਉਹਨਾਂ ਠੱਗੀ ਪੂਰੀ ਕਰਕੇ ਫੜ ਵੀ ਮਹਾਰਾਜ ਲੈਂਦੇ ਹੈ, ਫਿਰ ਉਹਨਾਂ ਨੂੰ ਸੁਧਾਰ ਵੀ ਦਿੰਦੇ ਹੈ। ਇਹ ਵੀ ਮਹਾਰਾਜ ਸਾਹਿਬ ਦਾ ਸੁਭਾਅ ਹੈ ਆਪਣਾ। ਜਿੱਥੇ ਉਹ ਪਰਦੇ ਢੱਕਣ ਵਾਲਾ ਹੈ, ਉੱਥੇ ਸਾਧ ਸੰਗਤ ਜੀ ਬੇਪਰਦਿਆਂ ਦੇ ਬੇਪਰਦੇ ਵੀ ਕਰ ਦਿੰਦਾ। ਉਹ ਐਡਾ ਵੱਡਾ ਸੱਚੇ ਪਾਤਸ਼ਾਹ ਦਨਾ ਹੈ।
ਜਿਹਾ ਕੋ ਇੱਛੇ ਤੇਹਾ ਫਲ ਪਾਏ।
ਜਿਹੋ ਜਿਹੀ ਕੋਈ ਇੱਛਾ ਕਰੇ ਉਹੋ ਜਿਹਾ ਫਲ ਪਾ ਲੈਂਦਾ ਹੈ।
ਗੁਰ ਕਾ ਸ਼ਬਦ ਅੰਮ੍ਰਿਤ ਹੈ,
ਭਾਈ ਸਤਿਗੁਰਾਂ ਦਾ ਸ਼ਬਦ ਅੰਮ੍ਰਿਤ ਹੈ ਜੋ ਮੌਤ ਤੋਂ ਰਹਿਤ ਕਰਨ ਵਾਲਾ।
ਸਭ ਤ੍ਰਿਸ਼ਨਾ ਭੁਖ ਗਵਾਏ।
ਇਸ ਕਰਕੇ ਸਾਰੀਆਂ ਤ੍ਰਿਸ਼ਨਾ ਰਹਿ ਜਾਂਦੀਆਂ ਰਸਾਂ ਕਸਾਂ ਦੀਆਂ, ਆਸਾ ਦੀ ਭੁੱਖ ਸਾਰੀ ਗਵਾ ਦਿੰਦਾ ਹੈ।
ਹਰ ਰਸ ਪੀ ਸੰਤੋਖ ਹੋਆ,
ਜਿਨ੍ਹਾਂ ਨੇ ਹਰੀ ਦੇ ਰਸ ਨੂੰ ਪੀਤਾ ਹੈ, ਧਾਰਨ ਕੀਤਾ, ਉਹਨਾਂ ਨੂੰ ਸੰਤੋਖ ਹੋ ਗਿਆ ਹੈ।
ਸੱਚ ਵਸਿਆ ਮਨ ਆਏ।
ਸੱਚਾ ਪਰਮੇਸ਼ਰ ਉਹਨਾਂ ਦੇ ਮਨ ਚ ਆ ਕੇ ਵਸ ਗਿਆ ਹੈ।
ਸੱਚ ਧਿਆਏ ਅਮਰਾ ਪਦ ਪਾਇਆ,
ਜਿਨ੍ਹਾਂ ਨੇ ਸੱਚੇ ਨੂੰ ਧਿਆਇਆ, ਮਰਨ ਤੋਂ ਰਹਿਤ ਪਦਵੀ ਮੋਖ ਨੂੰ ਪਾ ਲਿਆ ਹੈ।
ਅਨਹਦ ਸ਼ਬਦ ਵਜਾਏ।
ਇੱਕ ਰਸ ਉਹਨਾਂ ਦੇ ਸ਼ਬਦ ਵਾਹਿਗੁਰੂ ਮੰਤਰ ਸਤਨਾਮ ਸ੍ਰੀ ਵਾਹਿਗੁਰੂ ਦੇ ਝੁਣਕਾਰ ਅੰਦਰ ਵੱਜਿਆ ਏ, ਪ੍ਰਗਟ ਹੋਇਆ ਏ ਹਨ।
ਸੱਚੋ ਦਹਿ ਪਸਰਿਆ,
ਜਦੋਂ ਸ਼ਬਦ ਦਾ ਅਭਿਆਸ ਜਪਾ ਜਾਪ ਹੋਣ ਲੱਗ ਗਿਆ, ਫਿਰ ਸੱਚੇ ਦੀ ਲਸ਼ਕ ਪਈ ਅੰਦਰੋਂ, ਚਾਰ ਚੁਫੇਰੇ ਪਸਰਿਆ ਫੈਲਿਆ ਹੋਇਆ ਦਿਸਿਆ ਆ।
ਗੁਰ ਕੈ ਸਹਿਜ ਸੁਭਾਏ।
ਇਹ ਗੁਰਾਂ ਦੁਆਰਾ ਸੁਤੇ ਸਿੱਧ ਸਾਰੀਆਂ ਚੀਜ਼ਾਂ ਪ੍ਰਗਟ ਹੋ ਜਾਂਦੀਆਂ, ਬਾਕੀ ਯਤਨ ਕਰਕੇ ਵੀ ਨਹੀਂ ਹੁੰਦੀਆਂ।
ਨਾਨਕ ਜਿਨ ਅੰਦਰ ਸੱਚ ਹੈ,
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਸੱਚਾ ਵਸਿਆ ਹੋਇਆ ਹੈ,
ਸੇ ਜਨ ਛਪਹਿ ਨਾ ਕਿਸੈ ਦੇ ਛਪਾਏ।
ਉਹ ਕਿਸੇ ਲੁਕੋਏ ਹੋਏ ਲੁਕਦੇ ਨਹੀਂ, ਸੂਰਜ ਵਾਂਗੂ ਚਮਕਦੇ ਉਹਨਾਂ ਦੇ ਜੀਵਨ।
ਮਹੱਲਾ ਤੀਜਾ।
ਕੱਢ ਕੁਨਾਲੀ ਜੋਤ ਛਪਾਈ, ਭਾਈ ਸਾਹਿਬ ਲਿਖਿਆ ਹੈ ਕਿ ਕੁਨਾਲੀ ਲੈ ਕੇ ਜੋਤ ਚੰਦਰਮਾ ਦੀ ਛਪਾਵੇ, ਉਹ ਆਪਦੀਆਂ ਅੱਖਾਂ ਲੁਕੋ ਸਕਦਾ ਹੈ, ਉਹ ਚੰਦਰਮਾ ਨੂੰ ਨਹੀਂ ਲੁਕੋ ਸਕਦਾ। ਇਉਂ ਭਾਈ ਜੇ ਕੋਈ ਛਪਾਉਣਾ ਚਾਹੇ ਉਹਨਾਂ ਗੁਰਮੁਖਾਂ ਨੂੰ, ਉਹ ਛਪਦੇ ਨਹੀਂ ਹਨ।
ਮਹੱਲਾ ਤੀਜਾ। ਗੁਰ ਸੇਵਾ ਤੇ ਹਰ ਪਾਈਐ,
ਹੇ ਭਾਈ, ਸਤਿਗੁਰਾਂ ਦੀ ਸੇਵਾ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ। ਧੰਨ ਗੁਰੂ ਅਮਰਦਾਸ ਸਾਹਿਬ, ਜਿਨ੍ਹਾਂ ਨੂੰ 12 ਸਾਲ ਜਲ ਢੋਇਆ, ਬਿਆਸਾ ਤੋਂ ਲਿਆ ਕੇ ਸਤਿਗੁਰਾਂ ਦਾ ਇਸ਼ਨਾਨ ਕਰਾਉਂਦੇ, ਫਿਰ ਲੰਗਰ ਦੀ ਸੇਵਾ ਸਦਾ ਕਰਦੇ, 84 ਪਾਠ ਜਪ ਸਾਹਿਬ ਦੇ ਕਰਦੇ। ਉਹ ਇਹ ਸਤਿਗੁਰਾਂ ਨੇ ਸੇਵਾ ਦੀ ਕਦਰ ਦੱਸੀ ਹੈ ਗੁਰੂ ਅਮਰਦਾਸ ਜੀ ਨੇ ਆਪ ਕਰਕੇ। ਇਉਂ ਭਾਈ ਗੁਰਾਂ ਦੀ 21 ਵਾਰ ਪਹਿਲਾਂ ਮਹਾਰਾਜ 20 ਵਾਰ ਗੰਗਾ ਤੇ ਗਏ, ਫਿਰ ਗੁਰੂ ਅੰਗਦ ਸਾਹਿਬ ਦੀ ਸੇਵਾ 'ਚ ਹਾਜ਼ਰ ਹੋਏ ਸਨ। ਗੁਰਾਂ ਦੀ ਸੇਵਾ ਕਰਕੇ ਹਰੀ ਅਕਾਲ ਪੁਰਖ ਨੂੰ ਪਾਈਦਾ ਹੈ।
ਜਾ ਕੋ ਨਦਰ ਕਰੇ।
ਜਿਨ੍ਹਾਂ ਤੇ ਮਹਾਰਾਜ ਸਾਹਿਬ ਕਿਰਪਾ ਦ੍ਰਿਸ਼ਟੀ ਕਰਦਾ, ਉਹ ਸਤਿਗੁਰਾਂ ਦੀ ਸੇਵਾ 'ਚ ਲੱਗਦੇ ਐ।
ਮਾਨਸ ਤੇ ਦੇਵਤੇ ਭਏ।
ਉਹਨਾਂ ਨੂੰ ਮਾਣ ਦੇ ਸਹਿਤ ਜਿਹੜੇ ਪੁਰਖ ਸੀ, ਦੁਆਪਰ ਤ੍ਰੇਤੇ ਮਾਨਸ ਵਰਤੇ ਬਿਰਲੇ ਹਉਮੈ ਮਾਰੀ, ਉਹਨਾਂ ਨੂੰ ਮਾਣ ਦੇ ਸਹਿਤ ਨੂੰ ਦੇਵ ਦਿਵ ਧਾਤੂ ਪ੍ਰਕਾਸ਼ ਅਰਥੇ ਪ੍ਰਕਾਸ਼ ਨੂੰ ਬ੍ਰਹਮ ਗਿਆਨੀ ਬਣਾ ਤੇ ਉਹ ਮਨੁੱਖਾਂ ਤੋਂ ਪ੍ਰੇਤਾਂ ਦੀ ਜੂਨ 'ਚ ਨਹੀਂ ਪਾਏ।
ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਦੇਵਤੇ, ਉਹ ਦੇਵਤੇ ਨਹੀਂ ਬਣਾਏ ਜਿਹੜੇ ਜੇ ਮਨੁੱਖਾਂ ਦੇ ਨੂੰ ਤਰਸਦੇ ਹੈ। ਉਹ ਦੇਵ ਨਾਉ ਦਿਵ ਨਾਉ ਧਾਤੂ ਪ੍ਰਕਾਸ਼ ਦਾ ਨਾਮ ਹੈ, ਪ੍ਰਕਾਸ਼ ਰੂਪ ਬ੍ਰਹਮ ਹੀ ਬਣਾਤੇ। ਬ੍ਰਹਮ ਗਿਆਨੀ ਜਿਹੜੇ ਹਨ ਇਹੋ ਜਿਹੇ ਦੇਵਤੇ ਬਣਾਤੇ
ਸੱਚੀ ਭਗਤ ਜਿਸ ਦੇ,
ਜਿਨ੍ਹਾਂ ਨੂੰ ਸੱਚੀ ਆਪ ਦੀ ਭਾਵ ਭਗਤੀ ਮਹਾਰਾਜ ਨੂੰ ਬਖਸ਼ ਦਿੱਤੀ ਹੈ।
ਹਉਮੈ ਮਾਰ ਮਿਲਾਇਨ।
ਦੇਹ ਦੀ ਹੰਗਤਾ ਨੂੰ ਮਾਰ ਕੇ ਆਪਦੇ ਸਰੂਪ ਚ ਮੇਲ ਲਿਆ ਹੈ ਉਹਨਾਂ ਨੂੰ।
ਗੁਰ ਕੈ ਸ਼ਬਦ ਸੁੱਚੇ,
ਗੁਰਾਂ ਦੇ ਸ਼ਬਦ ਕਰਕੇ ਉਹਨਾਂ ਦੇ ਸੁੱਚੇ ਹੋ ਗਏ, ਅੰਤःਕਰਨ ਨਿਰਵਿਕਾਰ ਹੋ ਗਏ ਉਹਨਾਂ ਦੇ ਜੀਵਨ।
ਨਾਨਕ ਸਹਜੇ ਮਿਲ ਰਹੇ।
ਸਤਿਗੁਰੂ ਜੀ ਕਹਿੰਦੇ ਨੇ ਸੁਤੇ ਹੀ ਉਹ ਮਹਾਰਾਜ ਦੇ ਸਰੂਪ ਵਿੱਚ ਮਿਲੇ ਹੀ ਰਹਿੰਦੇ ਹਨ, ਜਿਨ੍ਹਾਂ ਨੂੰ ਮਹਾਰਾਜ ਨੇ ਅੰਮ੍ਰਿਤ ਨਾਮ ਦੀ ਵਡਿਆਈ ਬਖਸ਼ ਦਿੱਤੀ ਹੈ।
ਨਾਮ ਵਡਿਆਈ ਦੇ। ਪੌੜੀ ਗੁਰ ਸਤਿਗੁਰ ਵਿੱਚ ਨਾਵੈ ਕੀ ਵੱਡੀ ਵਡਿਆਈ,
ਫਿਰ ਭਾਈ ਸਤਿਗੁਰੂ ਪੂਜਨੀਕ ਗੁਰੂ ਨਾਨਕ ਸਾਹਿਬ ਵਿੱਚ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਵਿੱਚ, ਗੁਰੂ ਚੇਤਨ ਸਰੂਪ ਜੋ ਸਤਿਗੁਰੂ ਹੈ, ਉਹਨਾਂ 'ਚ ਨਾਮ ਦੀ ਬਹੁਤ ਵੱਡੀ ਵਡਿਆਈ ਹੈ।
ਹਰ ਕਰਤਾ ਆਪ ਵਧਾਈ।
ਇਹ ਕਰਤਾ ਪੁਰਖ ਨੇ ਆਪ ਹੀ ਆਪ ਦਾ ਸਰੂਪ ਧਾਰ ਕੇ ਗੁਰੂ ਸਰੂਪ ਹੋ ਕੇ ਵਧਾਉਣਾ ਕੀਤੀ ਹੈ।
ਸੇਵਕ ਸਿੱਖ ਸਭ ਵੇਖ ਵੇਖ ਜੀਵਨ,
ਸੇਵਕ ਸੇਵਾ ਕਰਨ ਵਾਲੇ, ਸਿੱਖ ਸਿੱਖੀ ਕਮਾਉਣ ਵਾਲੇ ਸਾਰੇ ਵੇਖ ਵੇਖ ਕੇ ਜਿਉਂਦੇ ਹਨ।
ਉਹਨਾਂ ਅੰਦਰ ਹਿਰਦੈ ਭਾਈ।
ਉਹਨਾਂ ਦੇ ਹਿਰਦੇ ਦੇ ਅੰਦਰ ਮਹਾਰਾਜ ਦੀ ਵਡਿਆਈ ਜਿਹੜੀ ਚੰਗੀ ਲੱਗੀ ਹੈ, ਗੁਰਸਿੱਖਾਂ ਦੇ ਭਾ ਗਈ ਹੈ।
ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਣ,
ਜਿਹੜੇ ਨਿੰਦਿਆ ਕਰਨ ਵਾਲਾ ਸੁਭਾਅ ਹੈ, ਦੁਸ਼ਟ ਜਿਨ੍ਹਾਂ ਨੂੰ ਦੁਆਇਤੀ ਪਿਆਰੀ ਹੈ, ਉਹ ਮਹਾਰਾਜ ਦੀ ਸਤਿਗੁਰਾਂ ਦੀ ਵਡਿਆਈ ਵੀ ਵੇਖ ਕੇ ਸਹਾਰ ਨਹੀਂ ਸਕਦੇ।
ਉਹਨਾਂ ਪਰਾਇਆ ਭਲਾ ਨਾ ਸੁਖਾਈ।
ਉਹਨਾਂ ਨੂੰ ਪਰਾਇਆ ਭਲਾ ਚੰਗਾ ਨਹੀਂ ਲੱਗਦਾ ਹੈ। ਸਤਿਗੁਰੂ ਚੌਥੇ ਪਾਤਸ਼ਾਹ ਫਿਰ ਤੀਜੇ ਪਾਤਸ਼ਾਹ ਤੇ ਜਿਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੇ ਨਾਲ ਤਪੇ ਆਦਿਕਾਂ ਨੇ ਈਰਖਾ ਕੀਤੀ ਸੀ, ਗੁਰੂ ਅੰਗਦ ਸਾਹਿਬ ਨੂੰ ਕਢਾਤਾ ਸੀ ਖਡੂਰ ਸਾਹਿਬ ਤੋਂ। ਫਿਰ ਗੁਰੂ ਅਮਰਦਾਸ ਸਾਹਿਬ ਦੇ ਨਾਲ ਇੱਥੇ ਇੱਕ ਤਪਾ ਜਿਹੜਾ ਸੀ ਮਹਾਰਾਜ ਜੋ ਬੌਲੀ ਸਾਹਿਬ ਦਾ ਜੱਗ ਕੀਤਾ ਹੈ, ਉਸ ਵੇਲੇ ਈਰਖਾ ਨਾਲ ਆਇਆ ਨਹੀਂ ਸੀ। ਇਉਂ ਗੁਰੂ ਸਾਹਿਬ ਦੀ ਵਡਿਆਈ ਭਾਉਂਦੀ ਨਹੀਂ ਹੈ ਜਿਨ੍ਹਾਂ ਨੂੰ।
ਸਿੱਖ ਸੇਵਕ ਸਿੱਖ ਸਭ ਵੇਖ ਵੇਖ ਜੀਵਨ,
ਸੇਵਾ ਕਰਨ ਵਾਲੇ ਸੇਵਕ ਸਿੱਖ ਮਹਾਰਾਜ ਦੀ ਵਡਿਆਈ ਵੇਖ ਵੇਖ ਕੇ ਜਿਉਂਦੇ ਹਨ।
ਉਹਨਾਂ ਅੰਦਰ ਹਿਰਦੈ ਭਾਈ।
ਉਹਨਾਂ ਦੇ ਹਿਰਦੇ ਅੰਦਰ ਗੁਰੂ ਸਾਹਿਬ ਦੀ ਵਡਿਆਈ ਚੰਗੀ ਲੱਗੀ ਹੈ।
ਨਿੰਦਕ ਦੁਸ਼ਟ ਵਡਿਆਈ ਵੇਖ ਨਾ ਸਕਣ,
ਜਿਸ ਪ੍ਰਕਾਰ ਨਿੰਦਿਆ ਕਰਨ ਵਾਲੇ ਦੁਸ਼ਟ ਸੁਭਾਅ ਵਾਲੇ ਮਹਾਰਾਜ ਦੀ ਵਡਿਆਈ ਵੇਖ ਨਹੀਂ ਸਕਦੇ।
ਉਹਨਾਂ ਪਰਾਇਆ ਭਲਾ ਨਾ ਸੁਖਾਈ।
ਉਹਨਾਂ ਦਾ ਸੁਭਾਅ ਹੀ ਹੈ ਪਰਾਇਆ ਭਲਾ ਵੇਖ ਕੇ ਸੁਹਾਉਂਦਾ ਨਹੀਂ, ਸੁਖਾਉਂਦਾ ਨਹੀਂ, ਉਹਨਾਂ ਦੇ ਤਾਈਂ ਚੰਗਾ ਨਹੀਂ ਲੱਗਦਾ ਕਿ ਕਿਸੇ ਦਾ ਭਲਾ ਨਹੀਂ ਉਹ ਚਾਹੁੰਦੇ।
ਕਿਆ ਹੋਵੈ ਕਿਸ ਹੀ ਕੀ ਝਖ ਮਾਰੀ,
ਕੀ ਹੋ ਗਿਆ ਭਈ, ਕਿਸੇ ਦੀ ਝੱਖ ਮਾਰੀ ਤੋਂ ਕੀ ਵਿਗੜਦਾ ਹੈ ਸਤਿਗੁਰਾਂ ਦਾ, ਸਿੱਖਾਂ ਦਾ?
ਜੇ ਜਾਂ ਸੱਚੇ ਸਿਉ ਬਣ ਆਈ।
ਜਦੋਂ ਸੱਚੇ ਨਾਲ ਸਤਿਗੁਰਾਂ ਦੀ, ਸਿੱਖਾਂ ਦੀ ਬਣ ਆਈ ਹੈ,
ਜੇ ਗੱਲ ਕਰਤੇ ਭਾਵੈ,
ਜਿਹੜੀ ਕਰਤਾ ਪੁਰਖ ਨੂੰ ਗੱਲ ਹੋਣੀ ਭਾਉਂਦੀ ਹੈ,
ਸਾ ਨਿਤ ਨਿਤ ਚੜੈ ਸਵਾਈ।
ਉਹ ਸਤਿਗੁਰਾਂ ਦੀ ਵਡਿਆਈ ਦਿਨ ਦੂਣੀ ਚੌਗੁਣੀ ਚੜ੍ਹਦੀ ਹੈ। ਤੁਰੀਆ ਪਦ ਸਿੱਖਾਂ ਦੀ ਬਿਰਤੀ ਨੂੰ ਚੜ੍ਹਾ ਦਿੰਦੇ ਹਨ।
ਸਭ ਝਖ ਝਖ ਮਰੈ ਲੁਕਾਈ।
ਸਾਰੀ ਝਖਾਂ ਮਾਰ ਮਾਰ ਕੇ, ਵਿਅਰਥ ਬੋਲ ਬੋਲ ਕੇ ਲੁਕਾਈ ਜਿਹੜੇ ਨਿੰਦਕ ਦੁਸ਼ਟ ਪੁਰਖ ਹੈ, ਉਹ ਅੰਤ ਨੂੰ ਮਰ ਕੇ ਖੱਪ ਜਾਂਦੇ ਹੈ। ਉਹਨਾਂ ਦੀ ਵਡਿਆਈ, ਮਹਾਰਾਜ ਦੀ ਵਡਿਆਈ ਘਟਾਈ ਘਟਦੀ ਨਹੀਂ ਹੈ, ਸਦਾ ਦੂਣੀ ਚੌਗੁਣੀ ਵੱਧਦੀ ਹੈ। ਸਮਾਂ ਹੋ ਗਿਆ, ਉਧਰ ਪਾਠ ਆ ਗਏ ਹੈ ਨੇੜੇ, ਇਸ ਕਰਕੇ ਇੱਥੇ ਸਮਾਪਤੀ ਕਰੀਏ।
ਕਿਆ ਹੋਵੈ ਕਿਸ ਹੀ ਕੀ ਝਖ ਮਾਰੀ, ਜਾਂ ਸੱਚੇ ਸਿਉ ਬਣ ਆਈ। ਜੇ ਗੱਲ ਕਰਤੇ ਭਾਵੈ, ਸਾ ਨਿਤ ਨਿਤ ਚੜੈ ਸਵਾਈ। ਸਭ ਝਖ ਝਖ ਮਰੈ ਲੁਕਾਈ।
ਸਭ ਝਖ ਝਖ ਮਰੈ ਲੋਕਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਤ੍ਰਿਗ ਇਹ ਆਸਾ ਦੂਜੇ ਭਾਵ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅਮਰਦਾਸ ਸਾਹਿਬ ਗੋਇੰਦਵਾਲ ਸਾਹਿਬ ਵਿੱਚ ਅੰਮ੍ਰਿਤ ਰੂਪ ਉਪਦੇਸ਼ ਸਿੱਖ ਸੰਗਤਾਂ ਜੁੜੀਆਂ ਹੋਈਆਂ ਦੇ ਤਾਈਂ ਬਖਸ਼ਿਸ਼ ਕਰਦੇ ਹਨ। ਸਿੱਖਾਂ ਨੂੰ ਪੁੱਛਿਆ, ਮਹਾਰਾਜ ਜਿਹੜੇ ਲੋਕ ਦੇਵੀ ਦੇਵਤਿਆਂ ਦੀ ਦੂਜੇ ਪਾਸੇ ਦੀ ਆਸਾ ਕਰਦੇ ਹੈ, ਉਸ ਆਸਾ ਦੀ ਕੋਈ ਕੀਮਤ, ਉਸ ਆਸਾ ਦਾ ਕੋਈ ਮੁੱਲ ਦਰਗਾਹ 'ਚ ਪੈਂਦਾ ਹੈ ਕਿ ਨਹੀਂ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਸ਼ਲੋਕ ਮਹੱਲਾ ਤੀਜਾ। ਤ੍ਰਿਗ ਇਹ ਆਸਾ ਦੂਜੇ ਭਾਵ ਕੀ,
ਹੇ ਗੁਰਸਿੱਖੋ, ਹਜ਼ੂਰ ਫਰਮਾਉਂਦੇ ਹਨ, ਜਿਹੜਾ ਦੂਜਾ ਦੇਵੀ ਦੇਵਤਿਆਂ ਦੀ ਭਾਵਨਾ ਕਰਕੇ ਆਸਾ ਕਰਨੀ ਹੈ, 100 ਵਾਰੀ ਫਿੱਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, 100 ਵਾਰੀ ਲਾਹਨਤ ਕਹੀਏ ਤਾਂ ਇੱਕ ਧਿਰਗ ਹੁੰਦਾ ਹੈ। ਧਿਰਕਾਰ ਯੋਗ ਹੈ ਇਹ ਆਸਾ, ਜਿਹੜੀ ਦ્વੈਤ ਭਾਵ ਦੀ ਦੂਜੀਆਂ ਚੀਜ਼ਾਂ 'ਚ ਪ੍ਰੇਮ ਕਰਕੇ ਆਸ ਕਰੀ ਬੈਠੇ ਹਨ ਲੋਕ,
ਜੋ ਮੋਹ ਮਾਇਆ ਚਿਤ ਲਾਏ।
ਜਿਹੜੇ ਮਾਇਆ ਦੇ ਮੋਹੇ ਹੋਏ ਮਾਇਆ ਦੇ ਮੋਹ ਵਿੱਚ ਚਿੱਤ ਨੂੰ ਲਾਉਂਦੇ ਹਨ।
ਹਰ ਸੁਖ ਪੱਲਰ ਤਿਆਗਿਆ,
ਉਹਨਾਂ ਨੇ ਹਰੀ ਦਾ ਸੁੱਖ ਜਿਹੜਾ ਸੀ ਪੱਲੇ ਵਿੱਚੋਂ ਤਿਆਗ ਦਿੱਤਾ ਹੈ, ਹਿਰਦੇ ਰੂਪੀ ਪੱਲੇ ਚੋਂ। ਪੱਲ ਪਰਾਲੀ ਦੀ ਨਿਆਈ ਫੋਕਾ ਜਾਣ ਕੇ ਉਹਨਾਂ ਨੂੰ ਤਿਆਗ ਦਿੱਤਾ ਹੈ।
ਨਾਮ ਵਿਸਾਰ ਦੁਖ ਪਾਏ।
ਉਹ ਭਾਈ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਨੂੰ ਵਿਸਾਰ ਕੇ ਸੁੱਖ ਨਹੀਂ ਪਾਉਂਦੇ, ਜੰਮਣ ਮਰਨ ਦਾ ਦੁੱਖ ਹੀ ਪਾਉਂਦੇ ਹਨ ਐਸੇ ਪੁਰਖ।
ਮਨਮੁਖ ਅਗਿਆਨੀ ਅੰਧਲੇ,
ਜਿਹੜੇ ਮਨਮੁਖ ਲੋਕ ਹੈ ਉਹ ਹੀ ਅਗਿਆਨ ਵਾਲੇ ਹਨ ਅਤੇ ਅਗਿਆਨ ਕਰਕੇ ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਨਹੀਂ ਹੈ, ਭਰਮ ਦੇ ਫੋਲੇ ਪਏ ਹੋਏ ਹੈ, ਇਉਂ ਅੰਧੇ ਹੋਏ ਹੋਏ ਹਨ।
ਜਨਮ ਮਰਹਿ ਫਿਰ ਆਵੈ ਜਾਏ।
ਉਹ ਭਾਈ ਜਨਮ ਧਾਰਨਗੇ ਵਾਸ਼ਨਾ ਦੇ ਬੱਧੇ ਹੋਏ, ਫਿਰ 84 ਦੇ ਫੇਰਿਆਂ 'ਚ ਆਉਣ ਜਾਣ 'ਚ ਪਏ ਰਹਿੰਦੇ ਹਨ, ਆਵਾਗੌਣ ਨਹੀਂ ਉਹਨਾਂ ਦਾ ਮਿਟਦਾ ਹੈ।
ਕਾਰਜ ਸਿੱਧ ਨਾ ਹੋਵਨੀ,
ਉਹਨਾਂ ਦਾ ਮੁਕਤ ਰੂਪੀ ਕਾਰਜ, ਬ੍ਰਹਮ ਗਿਆਨ ਰੂਪੀ ਕਾਰਜ, ਆਤਮਾਨੰਦ ਰੂਪੀ ਸੁਖ ਰੂਪੀ ਕਾਰਜ ਇਹ ਸਿੱਧ ਪੂਰਾ ਨਹੀਂ ਹੋ ਸਕਦਾ।
ਅੰਤ ਗਿਆ ਪਛਤਾਏ।
ਅੰਤ ਨੂੰ ਪੁਰਖ ਪਸ਼ਚਾਤਾਪ ਕਰਦਾ ਇਸ ਸੰਸਾਰ ਚੋਂ ਗਿਆ ਹੈ।
ਜਿਸ ਕਰਮ ਹੋਵੈ ਤਿਸ ਸਤਿਗੁਰ ਮਿਲੈ,
ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਹੁੰਦੇ ਹਨ, ਜਿਨ੍ਹਾਂ ਤੇ ਵਾਹਿਗੁਰੂ ਦੀ ਨਿਸ਼ਕਾਮ ਕਰਮਾਂ ਕਰਕੇ ਕਿਰਪਾ ਹੁੰਦੀ ਹੈ, ਉਸ ਨੂੰ ਕਰਮ ਬਖਸ਼ੀ ਕਰਨ ਵਾਲੇ ਸਤਿਗੁਰੂ ਮਿਲਦੇ ਹਨ।
ਸੋ ਹਰ ਹਰ ਨਾਮ ਧਿਆਏ।
ਸੋ ਉਹ ਪੁਰਖ ਪਰਮੇਸ਼ਰ ਜੋ ਸਾਰਿਆਂ ਨੂੰ ਸਰਸਬਜ਼ ਕਰਨ ਵਾਲਾ, ਚੇਤਨ ਸੱਤਾ ਨਾਲ ਹਰਿਆਵਲਤਾ ਦੇਣ ਵਾਲਾ ਆਪਣੀ, ਉਸ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਹਨ।
ਨਾਮ ਰਤੇ ਜਨ ਸਦਾ ਸੁਖ ਪਾਇਨ,
ਜੋ ਸੱਚੇ ਪਾਤਸ਼ਾਹ ਦੇ ਨਾਮ ਵਿੱਚ ਰੰਗੇ ਗਏ ਜਿਹਨੇ ਚਿੱਤ, ਉਹ ਜਨ ਪਿਆਰੇ ਭਗਤ ਸਦਾ ਸੁਖ ਸਰੂਪ ਆਤਮਾਨੰਦ ਨੂੰ ਪਾਉਂਦੇ ਹਨ।
ਜਨ ਨਾਨਕ ਤਿਨ ਬਲ ਜਾਏ।
ਗਰੀਬ ਨਵਾਜ ਜੀ ਕਹਿੰਦੇ ਅਸੀਂ ਵੀ ਉਹਨਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ, ਕਿਉਂਕਿ ਉਹਨਾਂ ਨੇ ਅਸਲੀ ਲਾਹਾ ਖੱਟਿਆ ਹੈ ਮਨੁੱਖਾ ਜਨਮ ਦਾ।
ਮਹੱਲਾ ਤੀਜਾ। ਆਸਾ ਮਨਸਾ ਜਗ ਮੋਹਣੀ,
ਇਹ ਜਿਹੜੀ ਆਸ਼ਾ ਹੈ ਪਦਾਰਥਾਂ ਦੀ ਅਤੇ ਮਨਸਾ ਵਾਸ਼ਨਾ ਹੈ ਵਿਸ਼ਿਆਂ ਦੀ, ਇਹ ਸਾਰੇ ਜਗਤ ਨੂੰ ਮੋਹਿਤ ਕਰਨ ਵਾਲੀ ਮਾਇਆ ਮੋਹਣੀ ਦੀ ਹੈ।
ਜਿਨ ਮੋਹਿਆ ਸੰਸਾਰ।
ਜਿਸ ਨੂੰ ਪਦਾਰਥਾਂ ਦੀ ਆਸ਼ਾ ਅਤੇ ਵਿਸ਼ਿਆਂ ਦੀ ਮਨਸ਼ਾ ਵਿੱਚ ਵਾਸ਼ਨਾ 'ਚ ਸਾਰੇ ਸੰਸਾਰ ਨੂੰ ਮੋਹਿਤ ਕਰ ਛੱਡਿਆ, ਮੂਰਛਾ ਕਰ ਛੱਡਿਆ ਸੰਸਾਰੀ ਜੀਆਂ ਨੂੰ।
ਸਭ ਕੋ ਜਮ ਕੇ ਚੀਰੇ ਵਿੱਚ ਹੈ,
ਇਹ ਜਿੰਨੇ ਜੀਵ ਹਨ ਪਦਾਰਥਾਂ ਦੀ ਆਸ ਕਰਨ ਵਾਲੇ, ਵਿਸ਼ਿਆਂ ਦੇ ਮਨਸ਼ਾ ਵਾਲੇ, ਸਭ ਜਮ ਦੇ ਚੀਰੇ ਦਫ਼ਤਰ ਵਿੱਚ ਹਨਗੇ, ਸਾਰੇ ਜਮ ਦੇ ਚੀਰ ਹੱਦ ਵਿੱਚ ਹਨਗੇ, ਸਾਰੇ ਜਮ ਰੂਪੀ ਜਮ ਦੇ ਚੀਰੇ ਹੁਕਮ ਰੂਪੀ ਬਸ 'ਚ ਲਪੇਟੇ ਹੋਏ ਹਨਗੇ, ਇਹ ਦਫ਼ਤਰ ਦੇ ਵਿੱਚ ਹੀ ਜਾਣ ਵਾਲੇ ਹਨ।
ਜੇਤਾ ਸਭ ਆਕਾਰ।
ਉਹ ਸਾਰੇ ਜਮ ਦੇ ਚੀਰੇ ਹੋਏ ਹਨ, ਜਿਵੇਂ ਕਾਂਤ ਦੇ ਨਾਲ ਕਿਸੇ ਚੀਜ਼ ਨੂੰ ਚੀਰ ਦੀਦਾ ਹੈ, ਐ ਉਹਨਾਂ ਨੇ ਆਪਣੇ ਜੀਵਨ ਨੂੰ ਚੀਰ ਲਿਆ ਹੈ। ਤੇ ਜਮਾਂ ਦੇ ਪਟੇ ਵਿੱਚ ਲਿਖੇ ਗਏ ਹਨ।
ਜੇਤਾ ਸਭ ਆਕਾਰ,
ਇਹ ਜਿੰਨਾ ਸਾਰਾ ਆਕਾਰ ਇਸ ਪਾਸੇ ਮਨਸ਼ਾ ਕਰਕੇ ਲੱਗਾ ਹੋਇਆ ਹੈ।
ਹੁਕਮੀ ਹੀ ਜਮ ਲੱਗਦਾ।
ਇਹ ਜਿਹੜੇ ਜੀਆਂ ਦੇ ਕਰਮ ਉਹਨਾਂ ਦੇ ਅਨੁਸਾਰ ਵਾਹਿਗੁਰੂ ਦੇ ਹੁਕਮ ਅਨੁਸਾਰ ਹੀ ਨਿਸ਼ਚੈ ਕਰਕੇ ਜਾਣੋ, ਜਮ ਜੀਆਂ ਨੂੰ ਚਿੰਬੜਦਾ ਲੱਗਦਾ ਹੈ।
ਸੋ ਉਬਰੈ ਜਿਸ ਬਖਸ਼ੈ
ਬਚਦੇ ਉਹ ਪੁਰਖਾਂ ਨੂੰ ਜਿਹਨੂੰ ਕਰਤਾਰ ਆਪਦਾ ਨਾਮ ਬਖਸ਼ ਦਿੰਦਾ, ਜਿਨ੍ਹਾਂ ਨੂੰ ਸਤਿਗੁਰਾਂ ਦੁਆਰਾ ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਦਿੰਦਾ ਹੈ।
ਨਾਨਕ ਗੁਰ ਪ੍ਰਸਾਦੀ ਇਹੋ ਮਨ ਤਾਂ ਤਰੈ।
ਉਸੇ ਦੇ ਹੱਥ ਵਿੱਚ ਹੀ ਤਾਰ ਹੋਏ ਨੇ ਸਾਰਿਆਂ ਦੀ ਰੋਜੀ ਦੀ, ਪਰਾਲਬਧ ਦੀ ਅਤੇ ਸਾਰਿਆਂ ਦੀ ਜ਼ਿੰਦਗੀ ਦੀ। ਉਹ ਕਰਤਾਰ ਚੇਤਨ ਸੱਤਾ ਰੂਪੀ ਤਾਰ ਵਾਲਾ ਜਿਹਨੂੰ ਬਖਸ਼ ਲੈਂਦਾ, ਉਹ ਬਚਦਾ ਹੈ।
ਨਾਨਕ ਗੁਰ ਪ੍ਰਸਾਦੀ ਇਹੋ ਮਨ ਤਾਂ ਤਰੈ।
ਸਤਿਗੁਰੂ ਜੀ ਕਹਿੰਦੇ ਹਨ ਸਤਿਗੁਰਾਂ ਦੀ ਹੋਵੇ ਕਿਰਪਾ, ਸਤਿਗੁਰਾਂ ਦੇ ਪ੍ਰਸਾਦੀ ਜਿਹੜੇ ਕਿਰਪਾ ਦੇ ਪਾਤਰ ਹਨ, ਉਹਨਾਂ ਦੇ ਮਨ ਇਸ ਤਰ੍ਹਾਂ ਤਰ ਸਕਦਾ ਹੈ।
ਜਾਂ ਛੋਡੈ ਅਹੰਕਾਰ।
ਜਦੋਂ ਭਾਈ ਆਪਣੀ ਕਮਾਈ ਦਾ, ਸਾਧਨਾ ਦਾ ਹੰਕਾਰ ਛੱਡ ਦੇਣ, ਕਦੇ ਆਪਣੇ ਜਪ ਤਪ ਦਾ ਹੰਕਾਰ ਨਾ ਫੁਰੇ, ਦੇਹ ਰਿਆਸ ਨਾ ਫੁਰੇ, ਸਾਧਨਾ ਦਾ ਹੰਕਾਰ ਨਾ ਫੁਰੇ, ਜੇ ਕਰਕੇ ਜਿਸ ਅਹੰ ਕਰਕੇ ਕਾਲਾ ਹੋਇਆ ਹੈ ਚਿੱਤ।
ਆਸਾ ਮਨਸਾ ਮਾਰੇ ਨਿਰਾਸ ਹੋਏ।
ਇਹ ਜਿਹੜੀ ਆਸਾ ਹੈ ਮਨਸਾ ਬੁੱਧੀ ਦੇ ਅੰਦਰ, ਇਸ ਨੂੰ ਮਾਰ ਦੇਵੇ। ਆਸਾ ਜਿਹੜੀ ਪਦਾਰਥਾਂ ਦੀ ਹੈ, ਮਨਸਾ ਬੁੱਧੀ ਜੋ ਭੋਗਾਂ ਦੀ ਹੈ, ਵਿਕਾਰਾਂ ਦੀ, ਇਹਨੂੰ ਮੇਟਣਾ ਕਰੇ ਤੇ ਨਿਰਾਸ਼ਾ ਹੋ ਜਾਵੇ ਪਦਾਰਥਾਂ ਵੱਲੋਂ, ਭੋਗਾਂ ਵੱਲੋਂ।
ਗੁਰ ਸਬਦੀ ਵਿਚਾਰ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਪ੍ਰਾਪਤ ਹੋਵੇ, ਗੁਰ ਸ਼ਬਦੀਆਂ ਨਾਲ ਮਿਲ ਕੇ ਵਿਚਾਰ ਪ੍ਰਾਪਤ ਹੁੰਦੀ ਹੈ।
ਪੌੜੀ ਜਿੱਥੈ ਜਾਈਐ ਜਗਤ ਮਹਿ,
ਫਿਰ ਉਹਨਾਂ ਦੇ ਅੰਦਰ ਐਸਾ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਹੈ, ਜਿਸ ਜਗ੍ਹਾ 'ਚ ਸਾਰੇ ਸੰਸਾਰ ਵਿੱਚ ਜਾਈਏ ਉੱਥੇ ਹੀ ਸਾਈਂ ਮਾਲਕ ਪਰਮੇਸ਼ਰ ਹੈ।
ਤਿੱਥੈ ਹਰ ਸਾਈ। ਅੱਗੈ ਸਭ ਆਪੇ ਵਰਤਦਾ,
ਅੱਗੇ ਪਰਲੋਕ 'ਚ ਵੀ ਆਪੇ ਹੀ ਪਰਮੇਸ਼ਰ ਵਰਤ ਰਿਹਾ ਹੈ।
ਹਰ ਸੱਚਾ ਨਿਆਈ।
ਉਹ ਸੱਚਾ ਨਿਆਂਕਾਰ ਹੈ, ਜੀਆਂ ਦੇ ਕਰਮਾਂ ਦੇ ਸਾਰ ਫਲ ਪ੍ਰਦਾਤਾ।
ਕੂੜਿਆਰਾ ਕੇ ਮੋਹ ਫਿਟਕੀਐ ਹੈ।
ਦਰਗਾਹ ਵੀ ਜਿਹੜੇ ਝੂਠ ਬੋਲਣ ਵਾਲੇ ਹੈ, ਉਹਨਾਂ ਦੇ ਮੂੰਹਾਂ ਨੂੰ ਫਟਕਾਰਾਂ ਪੈਂਦੀਆਂ ਹਨ, ਲਾਹਨਤਾਂ ਪੈਂਦੀਆਂ ਹਨ।
ਸੱਚ ਭਗਤ ਵਡਿਆਈ।
ਜਿਹੜੇ ਭਗਤ ਹਨਗੇ ਉਹਨਾਂ ਦੇ ਅੰਦਰ ਸੱਚ ਵਸਿਆ ਹੋਇਆ ਹੈ, ਇਸ ਕਰਕੇ ਸੱਚੀ ਵਡਿਆਈ ਉਹਨਾਂ ਨੂੰ ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਭਗਤੀ ਵਾਲਿਆਂ ਨੂੰ ਮਿਲਦੀ ਹੈ।
ਸੱਚ ਸਾਹਿਬ ਸੱਚਾ ਨਿਆਉ ਹੈ।
ਉਹ ਸਾਹਿਬ ਮਾਲਕ ਵੀ ਮਾਇਆ ਬਿਰਤੀ ਦੁਆਰਾ ਸੱਚਾ ਹੈ, ਉਹ ਵਾਹਿਗੁਰੂ ਦਾ ਨਿਆਂ ਵੀ ਸੱਚਾ ਹੈ।
ਸਿਰ ਨਿੰਦਕ ਛਾਈ।
ਜਿਹੜੇ ਨਿੰਦਿਆ ਕਰਕੇ ਹੁਣ ਹੋਏ ਦੋਸ਼ ਰੋਪਣ ਵਾਲੇ ਹੈ, ਹੋਣ ਗੁਣ ਤੇ ਕਹਿਣ ਔਗਣ, ਉਹਨਾਂ ਦੇ ਸਿਰ ਵਿੱਚ ਸੁਆਹ ਪੈਂਦੀ ਹੈ ਲਾਹਨਤਾਂ ਦੀ।
ਜਨ ਨਾਨਕ ਸੱਚ ਆਰਾਧਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਮ ਤਾਂ ਭਾਈ ਸੱਚੇ ਪਾਤਸ਼ਾਹ ਦੇ ਨਾਮ ਨੂੰ ਅਰਾਧਿਆ, ਭਾਵਨਾ ਨਾਲ ਯਾਦ ਕੀਤਾ ਹੈ।
ਗੁਰਮੁਖ ਸੁਖ ਪਾਈ।
ਇਸ ਕਰਕੇ ਗੁਰਮੁਖ ਗੁਰਾਂ ਦੁਆਰਾ ਸੁਖ ਸਰੂਪ ਨੂੰ ਪਾਉਂਦੇ ਹਨ।